ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਇੱਕ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਨਾਲ ਇੱਕ ਛੋਟਾ ਜਿਹਾ ਘਰੇਲੂ ਨੁਸਖਾ ਹੈ, ਟੋਟਕਾ ਬੀਬੀਆਂ ਦਾ ਦੱਸਿਆ ਹੋਇਆ। ਪਹਿਲੇ ਜ਼ਮਾਨੇ ਵਿੱਚ ਬੀਬੀਆਂ ਕੀ ਕਰਦੀਆਂ ਸੀ? ਇਹ ਹੈ ਛੋਟੇ ਜਿਹੇ ਬੱਚੇ ਵਾਸਤੇ, ਜਿਵੇਂ 40 ਦਿਨ ਤੋਂ ਅੰਦਰ ਹੁੰਦਾ ਹੈ ਜਾਂ 2 ਮਹੀਨੇ ਤੋਂ ਅੰਦਰ ਅੰਦਰ, ਜਦੋਂ ਬੱਚਾ ਅਸਲੋਂ ਛੋਟਾ ਹੁੰਦਾ ਹੈ ਤੇ ਉਹਦੇ ਕਈ ਵਾਰੀ ਦਰਦ ਹੋਣ ਲੱਗ ਜਾਂਦਾ ਹੈ, ਮਾਂ ਦੇ ਖਾਧੇ ਪੀਤੇ ਤੋਂ ਗੈਸ ਬਣ ਜਾਂਦੀ ਹੈ, ਤੇ ਉਹਦਾ ਇੱਕ ਛੋਟਾ ਜਿਹਾ ਘਰੇਲੂ ਨੁਸਖਾ ਹੈ, ਟੋਟਕਾ, ਤੇ ਤੁਸੀਂ ਇਹਨੂੰ ਵਰਤ ਕੇ ਵੇਖਣਾ। ਅਸੀਂ ਅੱਜ ਵੀ ਇਹੋ ਕਰਦੇ ਹਾਂ। ਜਿਵੇਂ ਉਹ ਹੁੰਦੀ ਹੈ, ਆਟਾ ਹੈ, ਆਟੇ ਦੀ ਗੋਲੀ, ਕੱਚੇ ਆਟੇ ਦੀ ਗੋਲੀ ਏਡੀ ਕੁ ਬਣਾ ਲੈਣੀ, ਜਿਹੜਾ ਆਟਾ ਰੋਟੀਆਂ ਪਕਾਉਣ ਵਾਲਾ ਗੁੰਨ੍ਹਿਆ ਹੋਇਆ ਹੁੰਦਾ ਹੈ, ਤੇ ਘਿਓ ਲੈ ਕੇ ਥੋੜ੍ਹਾ ਜਿਹਾ, 2 ਚਮਚੇ, ਉਹਨੂੰ ਆਪਾਂ ਵਿੱਚ ਜਵੈਣ ਪਾਉਣੀ ਹੈ। ਜਵੈਣ ਪਾ ਕੇ ਥੋੜ੍ਹੀ ਜਿਹੀ ਤੇ ਉਹਨੂੰ ਗਰਮ ਕਰ ਲੈਣਾ ਹੈ। ਗਰਮ ਕਰਕੇ ਤੇ ਉਹ ਜਿਹੜਾ ਘਿਓ ਹੈ, ਉਹ ਦੇ ਵਿੱਚ ਉਹ ਗੋਲੀ ਸੁੱਟ ਦੇਣੀ ਹੈ ਕੋਸੇ ਜਿਹੇ ਘਿਓ ਵਿੱਚ। ਜਿਵੇਂ ਉਹ ਕੋਸੀ ਕੋਸੀ ਹੋਏ, ਬਾਹਲੀ ਗਰਮ ਨਾ ਹੋਏ, ਤੇ ਉਹਨੂੰ ਬਾਅਦ ਵਿੱਚ ਜਿਵੇਂ ਆਹ ਬੱਚੇ ਦੀ ਧੁੰਨੀ ਹੈ ਤੇ ਉਹਦੇ ਦੁਆਲੇ ਦੁਆਲੇ ਢਿੱਡ ਦੇ ਉੱਤੇ, ਉਹਦੇ ਪੇਟ 'ਤੇ ਉਹਨੂੰ ਚਾਰ ਚੁਫੇਰੇ ਐਂ ਕਰਕੇ ਗੋਲੀ ਨੂੰ ਘੁਮਾਉਣਾ ਹੈ ਕੋਈ 5-7 ਮਿੰਟ, ਤੇ ਬੱਚਾ ਠੀਕ ਹੋ ਜਾਂਦਾ ਹੈ। ਤੇ ਉਹ ਦਿਹਾੜੀ ਵਿੱਚ ਦੋ ਤਿੰਨ ਵਾਰੀ ਕਰੋ, ਬੱਚਾ ਬਿਲਕੁਲ ਠੀਕ ਹੋ ਜਾਏਗਾ। ਇਹ ਹੈ ਇੱਕ ਛੋਟਾ ਜਿਹਾ ਟੋਟਕਾ ਤੇ ਤੁਸੀਂ ਵਰਤੋ। ਅਸੀਂ ਵਰਤਦੇ ਹਾਂ ਤੇ ਤੁਸੀਂ ਵੀ ਵਰਤ ਕੇ ਵੇਖੋ। ਗੋਲੀ ਦਵਾਈ ਦੀ ਕੋਈ ਲੋੜ ਨਹੀਂ ਪੈਂਦੀ ਛੋਟੇ ਬੱਚੇ ਨੂੰ। ਤੇ ਹੁਣ ਆਪਾਂ ਲੋਕ ਰੰਗ ਵੱਲ ਜਾਂਦੇ ਹਾਂ। ਹੁਣ ਆਪਾਂ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾ ਰਹੇ ਹਾਂ ਤੇ ਸੁਣੋ ਤੇ ਉਸ ਦਾ ਆਨੰਦ ਮਾਣੋ ਜੀ। ਇਹ ਲੋਕ ਰੰਗ ਹੈ ਘੋੜੀ। ਪੁੱਛਦੀ ਪਛੇਂਦੀ ਮਾਲਣ ਨਗਰੀ ਮੈਂ ਆਈ, ਵਿਆਹ ਵਾਲਾ ਘਰ ਕਿਹੜਾ ਜੇ? ਉੱਚੀਆਂ ਕੰਧਾਂ ਜਿਹਦੇ ਸਬਜ਼ ਬਨੇਰੇ, ਵਿਆਹ ਵਾਲਾ ਘਰ ਇਹੋ ਜੇ। ਉੱਚਾ ਛੰਬਲਾ, ਚਿੱਟੇ ਕੱਪੜੇ ਰੇਸ਼ਮੀ, ਇਹ ਲਾੜੇ ਦਾ ਦਾਦਾ ਜੇ। ਆ ਮੇਰੀ ਮਾਲਣ ਬੈਠ ਦਹਿਲੀਜ਼ੇ, ਕਰ ਸਿਹਰੇ ਦਾ ਮੁੱਲ ਏ। 1 ਲੱਖ ਸਿਹਰਾ, 2 ਲੱਖ ਕਲੀਆਂ, 3 ਲੱਖ ਸਿਹਰੇ ਦਾ ਮੁੱਲ ਏ।
ਲਾੜੇ ਦੀ ਦਾਦੀ ਨਿਉਂ ਨਿਉਂ ਵੇਖੇ, ਸਿਹਰੇ ਦਾ ਅਜਬ ਨਜ਼ਾਰਾ ਏ। ਇਹ ਸਿਹਰਾ ਮੇਰੇ ਊਦੇ ਵੀਰ ਦਾ, ਸਮਰੱਥ ਲਈ ਹੋਰ ਲਿਆਇਓ ਜੇ। ਇਹ ਸਿਹਰਾ ਮੇਰੇ ਊਦੇ ਵੀਰ ਦਾ, ਸਮਰੱਥ ਲਈ ਹੋਰ ਲਿਆਇਓ ਜੇ। ਪੁੱਛਦੀ ਪਛੇਂਦੀ ਲਲਾਰਨ ਆਈ, ਵਿਆਹ ਵਾਲਾ ਘਰ ਕਿਹੜਾ ਜੇ? ਪੁੱਛਦੀ ਪਛੇਂਦੀ ਲਲਾਰਨ ਨਗਰੀ ਮੈਂ ਆਈ, ਵਿਆਹ ਵਾਲਾ ਘਰ ਕਿਹੜਾ ਜੇ? ਉੱਚੀਆਂ ਕੰਧਾਂ ਜਿਹਦੇ ਸਬਜ਼ ਮਨੇਰੇ, ਵਿਆਹ ਵਾਲਾ ਘਰ ਇਹੋ ਜੇ। ਉੱਚਾ ਸੰਭਲਾ ਚਿੱਟੇ ਕੱਪੜੇ ਰੇਸ਼ਮੀ, ਏ ਲਾੜੇ ਦਾ ਬਾਬਲ ਜੇ। ਆ ਮੇਰੀ ਲਲਾਰਨ ਬੈਠ ਦਹਿਲੀਜ਼ੇ, ਕਰ ਚੀਰੇ ਦਾ ਮੁੱਲ ਏ। 1 ਲੱਖ ਚੀਰਾ, 2 ਲੱਖ ਚੀਰਾ, 3 ਲੱਖ ਰੰਗਾਈ ਦਾ ਮੁੱਲ ਏ। ਇਹ ਜੀ ਲਾੜੇ ਦੀ ਮਾਤਾ ਨਿਉਂ ਨਿਉਂ ਵੇਖੇ, ਚੀਰੇ ਦਾ ਅਬਜ ਨਜ਼ਾਰਾ ਏ। ਇਹ ਚੀਰਾ ਮੇਰੇ ਊਦੇ ਵੀਰ ਦਾ, ਸਮਰੱਥ ਲਈ ਹੋਰ ਰੰਗਾਉਣਾ ਏ।
ਚੀਰਾ ਮੇਰੇ ਊਦੇ ਵੀਰ ਦਾ, ਸਮਰੱਥ ਲਈ ਹੋਰ ਰੰਗਾਉਣਾ ਓਏ। ਪੁੱਛਦੀ ਪਛੇਂਦੀ ਮਰਾਸਣ ਨਗਰੀ ਮੈਂ ਆਈ, ਸ਼ਾਦੀ ਵਾਲਾ ਘਰ ਕਿਹੜਾ ਓਏ। ਉੱਚੀਆਂ ਕੰਧਾਂ ਜਿਹਦੇ ਸਬਜ਼ ਬਨੇਰੇ, ਵਿਆਹ ਵਾਲਾ ਘਰ ਇਹੋ ਜੇ। ਉੱਚਾ ਸੰਭਲਾ ਚਿੱਟੇ ਕੱਪੜੇ ਰੇਸ਼ਮੀ, ਇਹ ਲਾੜੇ ਦਾ ਵੀਰਾ ਜੇ। ਆ ਮੇਰੀ ਮਰਾਸਣ ਬੈਠ ਦਹਿਲੀਜ਼ੇ, ਕਰ ਘੋੜੀ ਦਾ ਮੁੱਲ ਓਏ। 1 ਲੱਖ ਕਾਠੀ, 2 ਲੱਖ ਕਾਠੀ, 3 ਲੱਖ ਘੋੜੀ ਦਾ ਮੁੱਲ ਓਏ। ਲਾੜੇ ਦੀ ਭਾਬੋ ਨਿਉਂ ਨਿਉਂ ਵੇਖੇ, ਘੋੜੀ ਦਾ ਅਬਜ ਨਜ਼ਾਰਾ ਓਏ। ਇਹ ਘੋੜੀ ਮੇਰੇ ਊਦੇ ਵੀਰ ਦੀ, ਸਮਰੱਥ ਲਈ ਹੋਰ ਲਿਆਉਣੀ ਓਏ। ਇਹ ਘੋੜੀ ਮੇਰੇ ਊਦੇ ਵੀਰ ਦੀ, ਸਮਰੱਥ ਲਈ ਹੋਰ ਲਿਆਉਣੀ ਓਏ। ਲਓ ਜੀ, ਇਹ ਇੱਕ ਘੋੜੀ ਤੇ ਜਿੱਡੀ ਮਰਜ਼ੀ ਇਹਨੂੰ ਲੰਮੀ ਕਰ ਲਓ, ਬਹੁਤ ਪਿਆਰੀ ਘੋੜੀ ਹੈ। ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਇਹਨੂੰ ਤੁਸੀਂ ਗਾਓ, ਆਪਦੇ ਵੀਰਾਂ ਦੇ ਵਿਆਹ 'ਤੇ ਭੈਣਾਂ ਗਾਉਣ। ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ ਨਵੀਂ ਕੋਈ ਹੋਰ ਘੋੜੀ ਲੋਕ ਰੰਗ ਲੈ ਕੇ। ਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।